ਅੱਜ ਅੰਬੇਡਕਰ ਚੌਂਕ ਦੇ ਵਿੱਚ ਪੰਜਾਬ ਪੁਲਿਸ, ਨਕੋਦਰ ਪੁਲਿਸ ਵੱਲੋਂ ਇੱਕ ਵੱਡੀ ਕਾਰਵਾਈ ਕਰਦੇ ਹੋਏ ਬਹੁਤ ਸਾਰੇ ਵਾਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਆ, ਜਿਸ ਦੇ ਵਿੱਚ ਦੁਪਹੀਆ ਵਾਹਨ ਅਤੇ ਫੋਰ ਵੀਲਰ ਜਿਹੜੇ ਆ, ਉਹਨਾਂ ਦੀ ਵੀ ਚੈਕਿੰਗ ਕੀਤੀ ਗਈ ਆ। ਔਰ ਇੱਕ ਜਿਹੜਾ ਕਾਨੂੰਨ ਆ ਰਿਹਾ, 31 ਜੁਲਾਈ ਨੂੰ ਜਿਹੜਾ ਇੱਕ ਕਾਨੂੰਨ ਆ ਰਿਹਾ, ਉਹਦੇ ਬਾਰੇ ਵੀ ਜਾਣਕਾਰੀ ਲਵਾਂਗੇ। ਸਾਡੇ ਨਾਲ ਐਸਐਚਓ ਸਾਹਿਬ ਮੌਜੂਦ ਨੇ, ਥਾਣਾ ਸਿਟੀ ਨਕੋਦਰ। ਸਰ, ਸਭ ਤੋਂ ਪਹਿਲੇ ਸਵਾਗਤ ਹੈ ਤੁਹਾਡਾ Ekta Lehar News ਤੇ।
ਧੰਨਵਾਦ ਜੀ, ਬਹੁਤ ਬਹੁਤ।
ਸਰ, ਅੱਜ ਜਿਹੜਾ ਅੰਬੇਡਕਰ ਚੌਂਕ ਦੇ ਵਿੱਚ ਚੈਕਿੰਗ ਹੋ ਰਹੀ ਹੈ, ਕਿਸ ਬੇਸ ਤੇ ਹੋ ਰਹੀ ਹੈ?
ਅੱਜ ਰੂਟੀਨ ਵਾਈਜ਼ ਸਾਡਾ ਸਿਟੀ ਸੀਲਿੰਗ ਪਲਾਨ ਸੀਗਾ, ਉਹਦੇ ਵਿੱਚ ਜੋ ਨਾਕਾਬੰਦੀ ਕੀਤੀ ਗਈ ਹੈ, ਜਿਸ 'ਚ ਟੂ ਵੀਲਰਸ ਦੀ ਸਪੈਸ਼ਲੀ ਚੈਕਿੰਗ ਕੀਤੀ ਗਈ ਹੈ, ਜਿਨ੍ਹਾਂ ਵਿੱਚ ਸਪੈਸ਼ਲੀ ਜਿਹੜੇ ਬਾਈਕਸ ਤੇ ਵਿਦਆਊਟ ਨੰਬਰ ਪਲੇਟ ਹੈ ਤੇ ਜਾਂ ਤਿੰਨ ਜਾਂ ਤਿੰਨ ਤੋਂ ਵੱਧ ਸਵਾਰੀਆਂ ਜਿਨ੍ਹਾਂ ਤੇ ਸਵਾਰ ਹੈ, ਉਹਨਾਂ ਦੀ ਪ੍ਰੋਪਰ ਚੈਕਿੰਗ ਕੀਤੀ ਗਈ ਹੈ ਤੇ ਉਹਨਾਂ ਦੇ ਚਲਾਨ ਕੀਤੇ ਗਏ ਹੈ। ਜਿਨ੍ਹਾਂ ਨੇ number plate proper pattern according ਨਹੀਂ ਹੈ ਜਾਂ ਨੰਬਰ ਪਲੇਟ ਨਹੀਂ ਲਗਾਈਆਂ ਹੋਈਆਂ ਜਾਂ ਜਿਨ੍ਹਾਂ ਕੋਲ ਬਿਲਕੁਲ ਡਾਕੂਮੈਂਟਸ ਨਹੀਂ ਹੈਗੇ, ਉਹਨਾਂ ਦੇ ਆਪਾਂ ਚਲਾਨ ਕਰਕੇ ਅਰਾਊਂਡ 7 ਮੋਟਰਸਾਈਕਲ ਹਜੇ ਤੱਕ ਬੰਦ ਕਰ ਚੁੱਕੇ ਹਾਂ ਤੇ ਤਿੰਨ ਅਸੀਂ ਚਲਾਨ ਹੋਰ ਟੋਟਲ 10 ਚਲਾਨ ਹਜੇ ਤੱਕ ਕਰ ਚੁੱਕੇ ਹਾਂ। ਇਸ ਸੰਬੰਧੀ ਜਿਹੜੇ ਅੰਡਰ ਏਜ ਹੈ, ਜਿਹੜੇ ਬੱਚੇ ਆ, ਜਿਨ੍ਹਾਂ ਦੀ ਉਮਰਾਂ ਛੋਟੀਆਂ, ਉਹਨਾਂ ਨੂੰ ਵੀ ਵਾਰਨਿੰਗ ਕੀਤੀ ਗਈ ਤੇ ਉਹਨਾਂ ਦੇ ਕੁਝ ਕੁਝ ਦੇ ਚਲਾਨ ਕੀਤੇ ਗਏ ਤੇ ਉਹਨਾਂ ਦੇ ਅਭਿਭਾਵਕਾਂ ਨੂੰ ਬੁਲਾ ਕੇ ਉਹਨਾਂ ਨੂੰ ਵੀ ਹਦਾਇਤ ਕੀਤੀ ਗਈ ਹੈ ਕਿ ਆਪਣੇ ਬੱਚਿਆਂ ਦੇ ਹਵਾਲੇ ਵਹੀਕਲਸ ਨਾ ਕਰੋ, ਕਿਉਂਕਿ 31 ਜੁਲਾਈ ਤੋਂ ਬਾਅਦ ਇੱਕ ਕਾਨੂੰਨ ਪਾਸ ਹੋਇਆ ਹੈ, ਉਹਦੇ ਵਿੱਚ ਬਹੁਤ ਸਖਤ ਕਾਨੂੰਨ ਜਿਹਦੀ ਗਾਜ ਕਿ ਉਹਨਾਂ ਦੇ ਪੇਰੈਂਟਸ ਤੇ ਵੀ ਆ ਸਕਦੀ ਹੈ। ਇਸ ਸੰਬੰਧੀ ਉਹਨਾਂ ਨੂੰ ਅਸੀਂ ਹਦਾਇਤ ਵੀ ਕੀਤੀ ਹੈ ਤੇ ਉਹਨਾਂ ਦੀ ਜਾਗਰੂਕ ਵੀ ਕੀਤਾ।
ਸਰ, ਕੁਛ ਕਿੰਨੇ ਅੱਜ ਬਾਉਂਡ ਕਿੰਨੇ ਕੀਤੇ?
ਅਸੀਂ ਹਜੇ ਤੱਕ ਟੋਟਲ 7 ਮੋਟਰਸਾਈਕਲ ਬਾਉਂਡ ਕਰ ਚੁੱਕੇ ਹਾਂ ਤੇ ਟੋਟਲ 10 ਚਲਾਨ ਕੀਤੇ ਆ।
ਸਰ, ਅਕਸਰ ਨਕੋਦਰ ਦੀਆਂ ਗਲੀਆਂ ਦੇ ਵਿੱਚ ਜਾਂ ਸ਼ਹਿਰ ਦੇ ਵਿੱਚ ਦੇਖਿਆ ਜਾਂਦਾ ਵੀ ਚਾਰ ਚਾਰ ਸਵਾਰੀਆਂ ਬੈਠੀਆਂ ਹੁੰਦੀਆਂ, ਨੰਬਰ ਪਲੇਟ ਵੀ ਨਹੀਂ ਹੁੰਦੀ, ਕੋਈ ਨਾ ਕੋਈ ਵਾਰਦਾਤ ਕਰ ਜਾਂਦੇ ਆ, ਉਹਨਾਂ ਦੇ ਖਿਲਾਫ?
ਇਸੀ ਸੰਬੰਧੀ ਕਿ ਕੋਈ ਜਿਹੜੇ ਮਾੜੇ ਅਨਸਰ ਹੈ ਉਹਨਾਂ ਨੂੰ ਚੈੱਕ ਕਰਨ ਵਾਸਤੇ ਕਿ ਉਹ ਸਹੀ ਕੋਈ ਮਾੜਾ ਅਨਸਰ ਤਾਂ ਨਹੀਂ ਕਿਸੇ ਬਾਈਕ ਤੇ ਸਵਾਰ ਹੈਗਾ ਜਿਹੜਾ ਕਿ ਵਾਰਦਾਤ ਕਰਨ ਦੀ ਫਿਰਾਕ 'ਚ ਹੋਵੇ, ਉਸ ਸੰਬੰਧੀ ਹੀ ਅਸੀਂ ਨਾਕਾਬੰਦੀ ਕੀਤੀ ਹੈ।
ਸਰ, ਇਹ ਨਾਕੇ ਜਿਹੜੇ ਲਗਾਤਾਰ ਜਾਰੀ ਰਹਿਣਗੇ?
ਇਹ ਨਾਕੇ ਰੋਜ਼ ਲੱਗਦੇ ਹੀ ਹੈ, ਰੂਟੀਨ ਵਾਈਜ਼ ਸ਼ਾਮ ਨੂੰ ਜ਼ਰੂਰ ਲੱਗਦੇ ਨੇ। ਅਸੀਂ ਸ਼ਿਫਟ ਵਾਈਜ਼ ਲਗਾਉਂਦੇ ਹਾਂ, ਕਦੀ ਕਿਸੇ ਪੁਆਇੰਟ ਤੇ, ਕਦੀ ਕਿਸੇ ਪੁਆਇੰਟ ਤੇ। ਸੋ ਅੱਜ ਅਸੀਂ ਅੰਬੇਦਕਰ ਚੌਂਕ 'ਚ ਨਾਕਾਬੰਦੀ ਕੀਤੀ ਹੈ।
ਪੰਜਾਬ ਸਰਕਾਰ ਵੱਲੋਂ ਇੱਕ ਜਿਹੜਾ 31 ਜੁਲਾਈ ਦਾ ਜਿਹੜਾ ਇੱਕ ਆਇਆ ਵਾ, ਉਹਦੇ ਬਾਰੇ ਸਾਨੂੰ ਸਾਡੇ ਚੈਨਲ ਤੇ ਦੱਸ ਦਿਓ ਜੀ।
ਪੰਜਾਬ ਸਰਕਾਰ ਜੀ ਵੱਲੋਂ ਜੋ 31 ਜੁਲਾਈ ਤੋਂ ਬਾਅਦ ਇੱਕ ਕਾਨੂੰਨ ਆ ਰਿਹਾ, ਜਿਹੜੇ ਕਿ ਅੰਡਰ ਏਜ ਬੱਚੇ ਜਿਨ੍ਹਾਂ ਵੱਲੋਂ ਡਰਾਈਵਿੰਗ ਕੀਤੀ ਜਾ ਰਹੀ ਹੈ ਤੇ ਉਹਨਾਂ ਵੱਲੋਂ ਕੋਈ ਵੀ ਲਾਇਸੈਂਸ ਜਾਂ ਉਹਨਾਂ ਕੋਲ ਡਾਕੂਮੈਂਟ ਪੂਰੇ ਨਹੀਂ ਹੋਣਗੇ, ਤੇ ਇਸ ਸੰਬੰਧੀ ਉਹਨਾਂ ਦੇ ਪੇਰੈਂਟਸ ਨੂੰ 25,000 ਤੱਕ ਦਾ ਜੁਰਮਾਨਾ ਜਾਂ ਜੋ ਵੀ ਕਾਨੂੰਨੀ ਕਾਰਵਾਈ ਬਣਦੀ ਹੈ, ਉਹ ਕੀਤੀ ਜਾਵੇਗੀ। ਸੋ ਮੇਰੀ ਨਕੋਦਰ ਦੇ ਸਾਰੇ ਬਸ਼ਿੰਦਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਤੁਸੀਂ ਇਸ ਸੰਬੰਧੀ ਜਾਗਰੂਕ ਹੋਵੋ ਤੇ ਆਪਣੇ ਬੱਚੇ ਜਿਹੜੇ ਕਿ 18 ਸਾਲ ਤੋਂ ਘੱਟ ਹੈ, ਉਹਨਾਂ ਨੂੰ ਬਿਲਕੁਲ ਵੀ ਕੋਈ ਵੀ ਟੂ ਵੀਲਰ ਜਾਂ ਫੋਰ ਵੀਲਰ ਨਾ ਦਿਓ।
ਬਹੁਤ ਬਹੁਤ ਸ਼ੁਕਰੀਆ ਜੀ। ਸੰਜੀਵ ਕਪੂਰ ਜੀ, ਸਿਟੀ ਐਸਐਚਓ ਸਾਡੇ ਨਾਲ ਮੌਜੂਦ ਸੀ, ਜਿਹੜੇ ਕਿ ਅੱਜ ਮੈਂ ਦਿਖਾ ਦੇਵਾਂ, ਅੱਜ ਨਾਕਾ ਲਗਾਇਆ ਇਹਨਾਂ ਨੇ ਅੰਬੇਡਕਰ ਚੌਂਕ, ਕਿਉਂਕਿ ਲੋਕਾਂ ਦੀ ਵੀ ਬਾਰ-ਬਾਰ ਮੰਗ ਸੀ ਨਕੋਦਰ ਸ਼ਹਿਰ ਦੇ ਹਰ ਪੁਆਇੰਟ ਤੇ ਨਾਕੇ ਲਾਏ ਜਾਣ ਤਾਂ ਕਿ ਜਿਹੜੀਆਂ ਵਾਰਦਾਤਾਂ ਜਾਂ ਚੋਰੀਆਂ ਹੋ ਰਹੀਆਂ ਉਹ ਟਰੇਸ ਹੋ ਸਕਣ। ਅੱਜ ਬਹੁਤ ਵਧੀਆ ਉਪਰਾਲਾ ਇਹਨਾਂ ਨੇ ਕੀਤਾ, ਜਿਹੜਾ ਇਹ ਮੋਟਰਸਾਈਕਲ ਵੀ ਬੌਂਡ ਕੀਤੇ ਆ, ਚਲਾਨ ਵੀ ਇੱਥੇ ਕੀਤੇ ਆ। ਇੱਕ ਜਿਹੜੀ ਗੱਲ ਇਹਨਾਂ ਨੇ ਹੋਰ ਦੱਸੀ ਆ, ਜਿਹੜੀ 31 ਜੁਲਾਈ ਤੋਂ ਜਿਹੜਾ ਮਾਈਨਰ ਹੋਵੇਗਾ, ਉਹ ਵਹੀਕਲ ਜਿਹੜਾ ਚਲਾਉਂਦਾ ਫੜਿਆ ਜਾਵੇਗਾ, ਉਹਦੇ ਮਾਪਿਆਂ ਨੂੰ ਚਲਾਨ ਜਿਹੜਾ 25,000 ਤੱਕ ਦਾ ਚਲਾਨ ਹੋ ਸਕਦਾ। ਇਸ ਕਰਕੇ ਵੀ ਬੱਚਿਆਂ ਨੂੰ ਆਪਣੇ ਵਹੀਕਲਾਂ ਤੋਂ ਦੂਰ ਰੱਖੋ, ਇਹ ਵੀ ਇਹਨਾਂ ਨੇ ਇੱਕ ਮੈਸੇਜ ਦਿੱਤਾ, ਇੱਕ ਵਧੀਆ ਕਦਮ ਆ। ਔਰ ਇਹਨਾਂ ਨੇ ਇਹ ਵੀ ਦੱਸਿਆ ਕਿ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਵੀ ਵੱਖ-ਵੱਖ ਇਲਾਕਿਆਂ ਦੇ ਵਿੱਚ ਨਾਕੇ ਇਸੇ ਤਰ੍ਹਾਂ ਲੱਗੇ ਰਹਿਣਗੇ। ਕੈਮਰਾ ਪਰਸਨ ਸੁਮਿਤ ਢੀਂਗੜਾ ਦੇ ਨਾਲ ਸੁਸ਼ੀਲ ਢੀਂਗੜਾ, Ekta Lehar News, ਨਕੋਦਰ।